ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Stories classic ਵਿੱਚ ਸਵਾਗਤ ਹੈ। ਹਾਜ਼ਰ ਹੋਏ ਹਾਂ ਦੋਸਤੋ ਤੁਹਾਡੇ ਲਈ ਬਹੁਤ ਹੀ ਸੋਹਣੀ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਤੁਸੀਂ ਇਸ ਕਹਾਣੀ ਨੂੰ ਬਹੁਤ ਜ਼ਿਆਦਾ ਪਸੰਦ ਕਰੋਗੇ ਤੇ ਅੱਗੇ ਲਾਈਕ ਸ਼ੇਅਰ ਵੀ ਜ਼ਰੂਰ ਕਰੋਗੇ। ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਜਲਦੀ ਫੜੋ ਇਸ ਬੁੱਢੇ ਨੂੰ, ਖਾਣਾ ਚੋਰੀ ਕਰਕੇ ਭੱਜ ਰਿਹਾ ਸੀ, ਚੋਰ ਕਿਸੇ ਥਾਂ ਦਾ। ਇਹ ਰੌਲਾ ਪੈਂਦਾ ਸੁਣ ਕੇ ਕਈ ਲੋਕ ਉਸ ਬੁੱਢੇ ਦੇ ਪਿੱਛੇ ਭੱਜਣ ਲੱਗਦੇ ਹਨ। ਥੋੜ੍ਹੀ ਦੇਰ ਬਾਅਦ ਉਹ ਬੁੱਢਾ ਫੜਿਆ ਜਾਂਦਾ ਹੈ ਤੇ ਜਿੱਦਾਂ ਹੀ ਉਸ ਨੂੰ ਮਾਰਨ ਦੇ ਲਈ ਲੋਕ ਅੱਗੇ ਵਧਦੇ ਹਨ, ਉਸੇ ਭੀੜ ਵਿੱਚ ਇੱਕ ਹੋਰ ਬੁੱਢਾ ਸਾਰਿਆਂ ਨੂੰ ਰੁਕਣ ਲਈ ਆਖਦਾ ਹੈ। ਤੇ ਉਸ ਬੁੱਢੇ ਹਰਮੇਲ ਜੀ ਨੇ ਕਿਹਾ, ਤਨਵੀਰ ਤੂੰ ਤੂੰ ਇਹ ਸਭ ਕਰ ਰਿਹਾ ਹੈ, ਪਰ ਕਿਉਂ? ਉਦੋਂ ਹੀ ਭੀੜ ਵਿੱਚੋਂ ਇੱਕ ਵਿਅਕਤੀ ਕਹਿੰਦਾ ਕਿ ਦੇਖੋ ਸਾਰੇ, ਜਿਸ ਦਾ ਮੁੰਡਾ ਸ਼ਹਿਰ ਦਾ ਇੰਨਾ ਵੱਡਾ ਵਕੀਲ ਹੈ, ਉਸ ਦੇ ਪਾਪਾ ਇਸੇ ਸੁਸਾਇਟੀ ਦੇ ਵਿਆਹ ਵਾਲੇ ਘਰ ਵਿੱਚੋਂ ਖਾਣਾ ਚੋਰੀ ਕਰਕੇ ਭੱਜ ਰਹੇ ਹਨ। ਸੋਚਿਆ ਹੋਵੇਗਾ ਕਿ ਮੁੰਡੇ ਦੇ ਵਕੀਲ ਹੋਣ ਦਾ ਫਾਇਦਾ ਚੁੱਕਾਂਗਾ। ਇਹ ਸੋਚ ਕੇ ਉੱਥੇ ਕਈ ਲੋਕ ਤਨਵੀਰ ਜੀ ਦਾ ਮਜ਼ਾਕ ਉਡਾਉਣ ਲੱਗੇ। ਤਨਵੀਰ ਜੀ ਤੇ ਹਰਮੇਲ ਜੀ ਦੋਵੇਂ ਇੱਕ ਹੀ ਉਮਰ ਦੇ ਸੀ ਤੇ ਕਦੇ ਪੱਕੇ ਦੋਸਤ ਵੀ ਹੋਇਆ ਕਰਦੇ ਸੀ। ਪਰ ਹੌਲੀ-ਹੌਲੀ ਤਨਵੀਰ ਜੀ ਸਾਰਿਆਂ ਤੋਂ ਅਲੱਗ ਰਹਿਣ ਲੱਗੇ। ਪਰ ਕਾਰਨ ਕੀ ਸੀ, ਇਹ ਤਾਂ ਬਸ ਤਨਵੀਰ ਜੀ ਹੀ ਜਾਣਦੇ ਸੀ। ਪਰ ਅੱਜ ਹਰਮੇਲ ਜੀ ਦੀ ਇਸ ਗੱਲ ਤੇ ਤਨਵੀਰ ਜੀ ਆਪਣੇ ਜਜ਼ਬਾਤਾਂ ਨੂੰ ਰੋਕ ਨਹੀਂ ਪਾਏ ਤੇ ਉੱਚੀ-ਉੱਚੀ ਰੋਣ ਲੱਗ ਪਏ। ਹਰਮੇਲ ਜੀ ਨੇ ਕਿਹਾ ਕਿ ਇਹ ਕੀ ਤਨਵੀਰ, ਪਹਿਲਾਂ ਤਾਂ ਤੂੰ ਚੋਰੀ ਕਰਦਾ ਹੈ ਤੇ ਫਿਰ ਫੜੇ ਜਾਣ ਤੇ ਰੋਂਦਾ ਹੈ। ਵੈਸੇ ਤਾਂ ਇਹ ਵਧੀਆ ਹੈ, ਕਿੱਥੇ ਤਾਂ ਤੂੰ ਪਹਿਲਾਂ ਇੱਕ-ਇੱਕ ਪੈਸਿਆਂ ਦਾ ਹਿਸਾਬ ਰੱਖਦਾ ਸੀ ਤੇ ਕਿੱਥੇ ਅੱਜ ਕਿੱਦਾਂ ਬੇਸ਼ਰਮਾਂ ਦੀ ਤਰ੍ਹਾਂ ਚੋਰੀ ਕਰ ਰਿਹਾ ਹੈ। ਕਿੱਥੇ ਗਏ ਤੇਰੇ ਉਹ ਵੱਡੇ-ਵੱਡੇ ਅਸੂਲ ਤੇ ਗੱਲਾਂ? ਤਨਵੀਰ ਜੀ ਕਹਿਣ ਲੱਗੇ ਕਿ ਹਰਮੇਲ, ਸਮੇਂ-ਸਮੇਂ ਦੀ ਗੱਲ ਹੈ। ਉਸ ਸਮੇਂ ਘਰ ਮੇਰੀ ਕਮਾਈ ਨਾਲ ਚੱਲਦਾ ਸੀ ਤੇ ਅੱਜ ਮੇਰੇ ਪੁੱਤ ਦੀ। ਬਸ ਹੁਣ ਤੂੰ ਇਹੀ ਸਮਝ ਲੈ ਕਿ ਮੈਂ ਆਪਣੇ ਜਿਉਣ ਦੇ ਅਸੂਲ ਲੱਭਦਾ ਹਾਂ। ਫਿਰ ਹਰਮੇਲ ਜੀ ਨੇ ਕਿਹਾ ਕਿ ਦੇਖ ਤਨਵੀਰ, ਤੇਰੀ ਇਹ ਚੋਰੀ ਵਾਲੀ ਗੱਲ ਮੈਨੂੰ ਤੇਰੇ ਘਰ ਦੱਸਣੀ ਪਵੇਗੀ, ਨਹੀਂ ਤਾਂ ਤੂੰ ਅੱਗੇ ਵੀ ਐਦਾਂ ਹੀ ਕਰਦਾ ਰਹੇਂਗਾ। ਅੱਜ ਜੋ ਤੇਰਾ ਹਾਲ ਹੈ ਉਸ ਨੂੰ ਦੇਖ ਕੇ ਤਾਂ ਮੈਨੂੰ ਲੱਗ ਰਿਹਾ ਹੈ ਕਿ ਤੂੰ ਤੇ ਤੇਰੇ ਅਸੂਲ ਦੋਵੇਂ ਹੀ ਹੁਣ ਬਦਲ ਗਏ ਹਨ। ਤਾਂ ਤਨਵੀਰ ਜੀ ਨੇ ਕਿਹਾ ਕਿ ਨਹੀਂ ਹਰਮੇਲ, ਮੈਨੂੰ ਮਾਫ਼ ਕਰ ਦੇ, ਕਿਰਪਾ ਕਰਕੇ ਇਹ ਗੱਲ ਮੇਰੇ ਘਰ ਨਾ ਦੱਸੀਂ ਤੇ ਖਾਸ ਕਰਕੇ ਮੇਰੇ ਪੁੱਤ ਸੁਨੀਲ ਨੂੰ। ਹਰਮੇਲ ਜੀ ਨੇ ਕਿਹਾ ਕਿ ਤੂੰ ਇੰਨਾ ਕਿਉਂ ਬਦਲ ਗਿਆ ਹੈ, ਮੈਂ ਜਾਣਨਾ ਚਾਹੁੰਦਾ ਹਾਂ ਆਖਿਰ ਅਜਿਹਾ ਕੀ ਹੋਇਆ ਕਿ ਜੋ ਇਨਸਾਨ ਹਮੇਸ਼ਾ ਆਪਣੇ ਅਸੂਲਾਂ ਤੇ ਚੱਲਦਾ ਸੀ, ਅੱਜ ਚੋਰੀ ਤੱਕ ਕਰਨ ਵਿੱਚ ਨਹੀਂ ਝਿਜਕਿਆ। ਜਾਣਦਾ ਹਾਂ ਕਿ ਇਸ ਗੱਲ ਨੂੰ ਕਿਸੇ ਨੂੰ ਵੀ ਦੱਸਣਾ ਨਹੀਂ ਚਾਹੀਦਾ, ਪਰ ਅੱਜ ਤਾਂ ਤੂੰ ਮੈਨੂੰ ਗੱਲ ਦੱਸੇਂਗਾ ਜਾਂ ਫਿਰ ਮੈਂ ਤੇਰੀ ਇਹ ਚੋਰੀ ਵਾਲੀ ਗੱਲ ਜੋ ਤੂੰ ਸੁਨੀਲ ਨੂੰ ਨਹੀਂ ਦੱਸਣਾ ਚਾਹੁੰਦਾ, ਉਹ ਮੈਂ ਸੁਨੀਲ ਨੂੰ ਦੱਸ ਦੇਵਾਂਗਾ। ਹਰਮੇਲ ਜੀ ਦੇ ਇੰਨਾ ਕਹਿੰਦਿਆਂ ਹੀ ਤਨਵੀਰ ਜੀ ਉੱਚੀ ਉੱਚੀ ਰੋ ਪਏ ਤੇ ਕਹਿਣ ਲੱਗੇ, ਤੂੰ ਮੇਰੀ ਤਕਲੀਫ ਨਹੀਂ ਸਮਝ ਸਕੇਂਗਾ, ਕਿਉਂਕਿ ਜਿਸ ਹਾਲਾਤਾਂ ਵਿੱਚੋਂ ਮੈਂ ਲੰਘ ਰਿਹਾ ਹਾਂ ਉਹ ਸਿਰਫ ਮੈਂ ਹੀ ਜਾਣਦਾ ਹਾਂ। ਇੱਕ ਵਿਅਕਤੀ ਕਿਸੇ ਦਾ ਦਰਦ ਉਦੋਂ ਹੀ ਸਮਝ ਪਾਉਂਦਾ ਹੈ ਜਦੋਂ ਉਹਨਾਂ ਹਾਲਾਤਾਂ ਵਿੱਚੋਂ ਗੁਜ਼ਰਦਾ ਹੈ।
ਮੈਨੂੰ ਤਾਂ ਕਈ ਸਾਲ ਹੋ ਗਏ ਪੇਟ ਭਰ ਕੇ ਖਾਣਾ ਖਾਧੇ ਹੋਏ, ਇਸ ਲਈ ਸੋਚਿਆ ਕਿ ਵਿਆਹ ਵਿੱਚ ਤਾਂ ਐਨੇ ਲੋਕ ਆਉਂਦੇ ਆ, ਜੇਕਰ ਥੋੜ੍ਹਾ ਜਿਹਾ ਖਾਣਾ ਮੈਂ ਲੈ ਆਵਾਂਗਾ ਤਾਂ ਕਿਹੜਾ ਕਿਸੇ ਨੂੰ ਪਤਾ ਲੱਗੇਗਾ। ਗੱਲ ਸਿਰਫ ਮੇਰੀ ਹੀ ਨਹੀਂ ਹੈ, ਮੈਂ ਤਾਂ ਫਿਰ ਵੀ ਆਪਣਾ ਮਨ ਮਾਰ ਕੇ ਰੋਜ਼ ਹੀ ਦਾਲ ਦਾ ਪਾਣੀ ਪੀ ਕੇ ਅਤੇ ਬੇਹੀ ਰੋਟੀ ਖਾ ਲੈਂਦਾ ਹਾਂ, ਪਰ ਤੇਰੀ ਭਾਬੀ ਤਾਂ ਸਬਜ਼ੀਆਂ ਖਾਣ ਲਈ ਤਰਸਦੀ ਹੈ। ਜਦੋਂ ਕੱਲ੍ਹ ਤੇਰੀਆਂ ਉਗਾਈਆਂ ਹੋਈਆਂ ਗੋਭੀਆਂ ਦੇਖ ਕੇ ਉਸਨੇ ਮੈਨੂੰ ਕਿਹਾ ਕਿ ਕਾਸ਼ ਮੈਂ ਉਹ ਮਿੱਟੀ ਹੁੰਦੀ ਜਿਸ ਵਿੱਚ ਗੋਭੀ ਉੱਗਦੀ ਹੈ, ਖਾ ਤਾਂ ਨਹੀਂ ਸਕਦੀ ਪਰ ਉਸ ਦੀ ਖੁਸ਼ਬੂ ਤਾਂ ਲੈ ਪਾਉਂਦੀ। ਦੇਖੋ ਨਾ ਹਰਮੇਲ, ਭਾਈ ਸਾਹਿਬ ਨੇ ਸਾਰੀ ਸਬਜ਼ੀ ਮੇਰੀ ਪਸੰਦ ਨੂੰ ਉਗਾਈ ਹੋਈ ਹੈ, ਗੋਭੀ, ਪਾਲਕ, ਬੈਂਗਣ। ਇਹ ਕਹਿ ਕੇ ਉਹ ਰੋਣ ਲੱਗੀ। ਉਸ ਦੇ ਇਹ ਹੰਝੂ ਕਿਸੇ ਮਹਿੰਗੇ ਸਮਾਨ ਲਈ ਨਹੀਂ ਸੀ, ਸਿਰਫ ਬਿਨਾਂ ਸਬਜ਼ੀਆਂ ਦੇ ਲਈ ਹੀ ਸੀ। ਸਹੁੰ ਲੱਗੇ ਹਰਮੇਲ, ਉਸ ਸਮੇਂ ਮੈਨੂੰ ਆਪਣੇ ਆਪ ਤੋਂ ਐਨੀ ਨਫ਼ਰਤ ਹੋ ਰਹੀ ਸੀ ਕਿ ਕੀ ਦੱਸਾਂ। ਕਿੱਦਾਂ ਦਾ ਪਤੀ ਹਾਂ ਮੈਂ, ਜੋ ਆਪਣੀ ਪਤਨੀ ਦੀ ਐਨੀ ਜਿਹੀ ਖੁਆਇਸ਼ ਵੀ ਪੂਰੀ ਨਹੀਂ ਕਰ ਸਕਦਾ। ਤੇ ਮੈਨੂੰ ਪਤਾ ਹੈ ਕਿ ਇਹ ਸਭ ਕੁਝ ਮੇਰੇ ਹੀ ਕਾਰਨ ਹੋਇਆ। ਅੱਜ ਜੋ ਮੇਰੀ ਹਾਲਤ ਹੈ, ਉਸ ਦਾ ਜ਼ਿੰਮੇਵਾਰ ਮੈਂ ਖੁਦ ਹੀ ਹਾਂ। ਨਾ ਜਾਣੇ ਕਿੰਨੇ ਸਾਲਾਂ ਤੋਂ ਮੈਂ ਚੁੱਪ ਕਰਕੇ ਘੁੱਟ-ਘੁੱਟ ਕੇ ਜਿਉਂ ਰਿਹਾ ਹਾਂ। ਅੱਜ ਜਾ ਕੇ ਇਹ ਸਭ ਕੁਝ ਮੇਰੇ ਮੂੰਹੋਂ ਨਿਕਲਿਆ। ਇੰਨਾ ਕਹਿ ਕੇ ਤਨਵੀਰ ਜੀ ਆਪਣੇ ਅਤੀਤ ਦੀ ਕਹਾਣੀ ਹਰਮੇਲ ਜੀ ਨੂੰ ਦੱਸਣ ਲੱਗਦੇ ਹਨ ਕਿ ਹਰਮੇਲ, ਇਹ ਉਸ ਸਮੇਂ ਦੀ ਗੱਲ ਹੈ ਜਦੋਂ ਤੂੰ ਗਗਨ ਦੇ ਕੋਲ ਆਸਟ੍ਰੇਲੀਆ ਗਿਆ ਹੋਇਆ ਸੀ। ਤਨਵੀਰ ਜੀ ਦੇ ਇਹ ਕਹਿੰਦੇ ਹੀ ਹਰਮੇਲ ਜੀ ਬੋਲ ਪੈਂਦੇ ਨੇ ਕਿ ਹਾਂ, ਮੈਂ ਆਸਟ੍ਰੇਲੀਆ ਤੋਂ ਵਾਪਸ ਆਉਣ ਤੋਂ ਬਾਅਦ ਹੀ ਮੈਂ ਤੇਰੇ ਵਿੱਚ ਇਹ ਬਦਲਾਵ ਦੇਖਿਆ। ਤੂੰ ਨਾ ਤਾਂ ਮੇਰੇ ਨਾਲ ਚੰਗੀ ਤਰ੍ਹਾਂ ਗੱਲ ਕਰਦਾ ਹੈ ਤੇ ਨਾ ਹੀ ਮੇਰੇ ਨਾਲ ਕਿਤੇ ਆਉਂਦਾ ਜਾਂਦਾ ਹੈ। ਤਨਵੀਰ ਜੀ ਨੇ ਕਿਹਾ, ਹਾਂ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਤੂੰ ਮੇਰੇ ਹਾਲਾਤਾਂ ਦੇ ਬਾਰੇ ਵਿੱਚ ਜਾਣੇ, ਤੇ ਜੇਕਰ ਜਾਣ ਵੀ ਜਾਂਦਾ ਤਾਂ ਕੀ ਕਰ ਲੈਂਦਾ? ਹੋਰਾਂ ਦੀ ਤਰ੍ਹਾਂ ਤੂੰ ਵੀ ਸਾਡੇ ਤੇ ਹੱਸਦਾ ਜਾਂ ਫਿਰ ਤਰਸ ਖਾਂਦਾ ਤੇ ਸੁਨੀਲ ਨੂੰ ਕੋਸਦਾ। ਪਰ ਲੋਕਾਂ ਦੀ ਹਮਦਰਦੀ ਮੈਨੂੰ ਹੋਰ ਜ਼ਿਆਦਾ ਗੁੱਸਾ ਦਿਵਾਉਂਦੀ ਸੀ, ਮੈਨੂੰ ਹੋਰ ਜ਼ਿਆਦਾ ਲਾਚਾਰ ਅਤੇ ਬੇਵੱਸ ਮਹਿਸੂਸ ਕਰਵਾਉਂਦੀ ਸੀ। ਇਸ ਲਈ ਮੈਂ ਸਾਰਿਆਂ ਤੋਂ ਅਲੱਗ ਹੀ ਹੋ ਗਿਆ। ਫਿਰ ਹਰਮੇਲ ਜੀ ਨੇ ਕਿਹਾ, ਪਰ ਤਨਵੀਰ, ਤੂੰ ਤਾਂ ਹਮੇਸ਼ਾ ਮੈਨੂੰ ਆਪਣਾ ਪੱਕਾ ਦੋਸਤ ਮੰਨਦਾ ਸੀ ਤੇ ਆਪਣੀ ਹੀ ਮੁਸ਼ਕਲ ਘੜੀ ਵਿੱਚ ਮੈਨੂੰ ਵੀ ਹੋਰਾਂ ਦੀ ਭੀੜ ਵਿੱਚ ਸ਼ਾਮਲ ਕਰ ਦਿੱਤਾ। ਤੂੰ ਇੱਕ ਵਾਰ ਤਾਂ ਮੈਨੂੰ ਆਪਣੇ ਦਿਲ ਦੀ ਗੱਲ ਦੱਸਦਾ। ਤਾਂ ਤਨਵੀਰ ਜੀ ਨੇ ਕਿਹਾ ਕਿ ਇੱਕ ਦਿਨ ਸੁਨੀਲ ਆ ਕੇ ਮੈਨੂੰ ਕਹਿੰਦਾ, ਪਾਪਾ, ਮੈਂ ਬੜੀ ਮੁਸੀਬਤ ਵਿੱਚ ਪੈ ਗਿਆ ਹਾਂ, ਮੇਰੇ ਤੋਂ ਬਹੁਤ ਵੱਡਾ ਕਰਜ਼ਾ ਲਿਆ ਗਿਆ। ਮੇਰਾ ਆਫਿਸ ਅਜੇ ਚੱਲਣਾ ਸ਼ੁਰੂ ਹੋਇਆ ਹੈ, ਪਰ ਜਦੋਂ ਜੋ ਕਰਜ਼ਦਾਰ ਨੇ ਉਹਨਾਂ ਨੂੰ ਜੇਕਰ ਹੁਣੇ ਹੀ ਪੈਸੇ ਨਾ ਮਿਲੇ ਤਾਂ ਉਹ ਸ਼ਾਇਦ ਮੈਨੂੰ ਮਾਰ ਹੀ ਦੇਣ। ਪਾਪਾ, ਇਹਨਾਂ ਦਾ ਕਾਨੂੰਨ ਹੈ, ਸ਼ਾਇਦ ਉਹ ਮੇਰੇ ਤੋਂ ਕੁਝ ਵੀ ਹਾਸਲ ਨਹੀਂ ਕਰ ਪਾਉਣਗੇ, ਪਰ ਆਪਣਾ ਕਰਜ਼ ਪਾਉਣ ਦੇ ਲਈ ਉਹ ਮੇਰੀ ਜਾਨ ਜ਼ਰੂਰ ਲੈ ਲੈਣਗੇ।
ਪਾਪਾ, ਮੈਨੂੰ ਬਚਾ ਲਵੋ, ਮੈਂ ਵਾਅਦਾ ਕਰਦਾ ਹਾਂ ਤੁਹਾਡੇ ਸਾਰੇ ਪੈਸੇ ਇੱਕ ਸਾਲ ਦੇ ਅੰਦਰ ਅੰਦਰ ਵਾਪਸ ਕਰ ਦੇਵਾਂਗਾ। ਤੇ ਇੱਦਾਂ ਆਪਣੇ ਪੁੱਤ ਦੇ ਖੂਨ ਲਈ ਭਲਾ ਇੱਕ ਪਿਓ ਕਿਵੇਂ ਤਿਆਰ ਹੋ ਸਕਦਾ ਸੀ? ਇਸ ਲਈ ਉਸਦੇ ਇਸ ਤਰ੍ਹਾਂ ਕਹਿਣ ਤੇ ਮੈਂ ਵੀ ਕਾਫੀ ਡਰ ਗਿਆ ਤੇ ਨਾ ਅੱਗੇ ਦੇਖਿਆ ਤੇ ਨਾ ਹੀ ਪਿੱਛੇ। ਆਪਣੀ ਸਾਰੀ ਸੇਵਿੰਗ, ਇੱਥੋਂ ਤੱਕ ਕਿ ਆਪਣੇ ਘਰ ਨੂੰ ਵੀ ਗਹਿਣੇ ਰੱਖ ਕੇ ਮੈਂ ਉਸਨੂੰ ਪੈਸੇ ਦੇ ਦਿੱਤੇ। ਜਦ ਕਿ ਤੇਰੀ ਭਾਬੀ ਵਾਰ-ਵਾਰ ਮੈਨੂੰ ਸੁਨੀਲ ਦੀਆਂ ਗੱਲਾਂ ਬਾਰੇ ਪੜਤਾਲ ਕਰਨ ਨੂੰ ਕਹਿ ਰਹੀ ਸੀ ਤੇ ਮੈਂ ਉਸ ਨੂੰ ਹਰ ਵਾਰ ਕਹਿ ਦਿੰਦਾ ਕਿ ਔਰਤਾਂ ਦਾ ਕੰਮ ਹੁੰਦਾ ਚੁੱਪ ਰਹਿਣਾ ਤੇ ਮਰਦਾਂ ਦੇ ਫੈਸਲਿਆਂ ਨੂੰ ਮੰਨਣਾ। ਹਰਮੇਲ ਜੀ ਨੇ ਪੁੱਛਿਆ, ਤਾਂ ਕੀ ਸੱਚ ਸੁਨੀਲ ਕਰਜ਼ ਵਿੱਚ ਡੁੱਬਿਆ ਹੋਇਆ ਸੀ? ਤਨਵੀਰ ਜੀ ਨੇ ਕਿਹਾ, ਨਹੀਂ, ਪਰ ਮੈਨੂੰ ਇਸ ਗੱਲ ਦੀ ਹੈਰਾਨੀ ਨਹੀਂ ਹੁੰਦੀ ਕਿ ਉਸਨੇ ਆਪਣੇ ਕਰਜ਼ ਵਾਲੀ ਗੱਲ ਝੂਠ ਕਹੀ। ਸਗੋਂ ਮੈਂ ਉਸਦੀ ਇਸ ਗੱਲ ਤੋਂ ਹੈਰਾਨ ਹਾਂ ਕਿ ਇਹ ਸਭ ਉਸਨੂੰ ਮੇਰੀ ਨੂੰਹ ਨੇ ਸਿਖਾਇਆ ਸੀ ਤੇ ਉਸਨੇ ਇਹ ਸਭ ਉਸਦੇ ਕਹਿਣ ਤੇ ਹੀ ਕੀਤਾ ਸੀ। ਪਰ ਹਰਮੇਲ ਜੀ ਨੇ ਕਿਹਾ ਕਿ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਸੁਨੀਲ ਨੇ ਇਹ ਸਭ ਨਾਟਕ ਕੀਤਾ? ਤਨਵੀਰ ਜੀ ਨੇ ਦੱਸਿਆ ਕਿ ਜਿਵੇਂ ਹੀ ਸੁਨੀਲ ਨੂੰ ਸਾਰੇ ਪੈਸੇ ਮਿਲ ਗਏ, ਉਹ ਤੇ ਬਬੀਤਾ ਇੱਕਦਮ ਬਦਲ ਗਏ ਤੇ ਸਾਡੇ ਵਾਸ਼ਰੂਮ ਵਿੱਚੋਂ ਗੀਜ਼ਰ ਲਵਾ ਲਿਆ, ਕਮਰੇ ਵਿੱਚੋਂ ਏਸੀ ਵੀ ਹਟਾ ਦਿੱਤਾ, ਖਾਣ ਪੀਣ ਵਿੱਚ ਵੀ ਬੇਹੀ ਦਾਲ ਰੋਟੀ, ਹੋਰ ਤਾਂ ਹੋਰ ਮੇਰਾ ਸਕੂਟਰ ਵੀ ਵੇਚ ਦਿੱਤਾ। ਮੈਨੂੰ ਲੱਗਿਆ ਕਿ ਇਹ ਸਭ ਸੁਨੀਲ ਨੇ ਬੱਚਤ ਕਰਨ ਦੇ ਲਈ ਕੀਤਾ ਹੋਵੇਗਾ, ਪਰ ਫਿਰ ਮੈਂ ਦੇਖਿਆ ਕਿ ਇਹ ਕੀ, ਇਹ ਸਭ ਤਾਂ ਸਿਰਫ ਸਾਡੇ ਲਈ ਹੀ ਹੈ। ਸੁਨੀਲ ਤੇ ਬਬੀਤਾ ਤਾਂ ਐਸ਼ ਕਰ ਰਹੇ ਹੈ, ਇੱਧਰ ਘਰ ਵਿੱਚ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਦੇ, ਪਰ ਸਾਡੇ ਲਈ ਸਿਰਫ ਦਾਲ ਰੋਟੀ ਹੀ ਰਹਿੰਦੀ ਤੇ ਕਦੇ-ਕਦੇ ਤਾਂ ਸਾਨੂੰ ਦੋ ਤਿੰਨ ਦਿਨਾਂ ਤੱਕ ਕੁਝ ਵੀ ਖਾਣ ਨੂੰ ਨਾ ਦਿੰਦੇ। ਘਰ ਦਾ ਸਾਰਾ ਕੰਮ ਕਰਵਾਉਂਦੇ, ਪਰ ਖਾਣ ਦੇ ਨਾਮ ਤੇ ਸਿਰਫ ਪਾਣੀ ਹੀ ਹੁੰਦਾ। ਅੱਜ ਜਦੋਂ ਉੱਥੇ ਵਿਆਹ ਵਾਲੇ ਘਰ ਵਿੱਚ ਮੈਂ ਖਾਣਾ ਚੋਰੀ ਕਰ ਰਿਹਾ ਸੀ ਤਾਂ ਉਹ ਸਭ ਕੁਝ ਮੈਂ ਮਜਬੂਰੀ ਵੱਸ ਹੀ ਕੀਤਾ। ਦੋ ਦਿਨਾਂ ਤੋਂ ਸਾਨੂੰ ਖਾਣ ਲਈ ਕੁਝ ਨਹੀਂ ਮਿਲਿਆ। ਮੈਂ ਤਾਂ ਫਿਰ ਵੀ ਪਾਣੀ ਪੀ ਕੇ ਰਹਿ ਰਿਹਾ ਹਾਂ, ਪਰ ਤੇਰੀ ਭਾਬੀ ਭੁੱਖ ਨਾਲ ਤੜਫ ਰਹੀ ਹੈ। ਪਤਾ ਹਰਮੇਲ, ਇੱਕ ਦਿਨ ਤੇਰੀ ਭਾਬੀ ਨੇ ਬਬੀਤਾ ਨੂੰ ਕਿਹਾ ਕਿ ਅੱਜ ਆਪਾਂ ਪਾਲਕ ਵਾਲੀ ਸਬਜ਼ੀ ਬਣਾਈ ਹੈ ਤਾਂ ਥੋੜ੍ਹੀ ਜਿਹੀ ਮੈਨੂੰ ਵੀ ਦੇ ਦੇ। ਤਾਂ ਉਸਨੇ ਕਿਹਾ, ਹਾਂ ਹਾਂ ਮੰਮੀ ਜੀ, ਕਿਉਂ ਨਹੀਂ, ਆਹ ਲਵੋ, ਤੁਹਾਡੇ ਲਈ ਅਲੱਗ ਹੀ ਕੌਲੀ ਵਿੱਚ ਕੱਢ ਕੇ ਰੱਖੀ ਹੈ। ਬਬੀਤਾ ਨੇ ਇਹ ਕਹਿ ਕੇ ਇੱਕ ਕੌਲੀ 'ਚ ਦਾਲ ਪਾ ਕੇ ਤੇਰੀ ਭਾਬੀ ਨੂੰ ਦਿੱਤੀ। ਜਿਵੇਂ ਹੀ ਤੇਰੀ ਭਾਬੀ ਨੇ ਉਸ ਕੌਲੀ ਨੂੰ ਲੈਣ ਲਈ ਆਪਣਾ ਹੱਥ ਅੱਗੇ ਕੀਤਾ ਤਾਂ ਬਬੀਤਾ ਨੇ ਮੱਚਦੀ ਮੱਚਦੀ ਦਾਲ ਉਸ ਦੇ ਹੱਥਾਂ ਤੇ ਪਾ ਦਿੱਤੀ, ਜਿਸ ਨਾਲ ਤੇਰੀ ਭਾਬੀ ਦਰਦ ਨਾਲ ਚੀਕ ਉੱਠੀ। ਉਸ ਦੀ ਚੀਕ ਸੁਣ ਕੇ ਮੈਂ ਤੇ ਸੁਨੀਲ ਰਸੋਈ ਵੱਲ ਭੱਜੇ ਆਏ ਤੇ ਜਦੋਂ ਮੈਂ ਤੇਰੀ ਭਾਬੀ ਦਾ ਹੱਥ ਦੇਖਿਆ ਤਾਂ ਮੇਰੇ ਹੋਸ਼ ਉੱਡ ਗਏ। ਉਸ ਦਾ ਮਾਸ ਜਲ ਚੁੱਕਿਆ ਸੀ। ਮੈਂ ਘਬਰਾ ਕੇ ਉਸ ਨੂੰ ਪੁੱਛਿਆ ਕਿ ਇਹ ਸਭ ਕਿਵੇਂ ਹੋਇਆ, ਤਾਂ ਉਸ ਗੱਲ ਤੇ ਉਹ ਕਹਿੰਦੀ, ਦਾਲ ਦਾ ਪਤੀਲਾ ਚੁੱਕਣ ਲੱਗੀ ਤਾਂ ਹੱਥ ਤਿਲਕ ਗਿਆ। ਪਰ ਫਿਰ ਬਬੀਤਾ ਨੇ ਕਿਹਾ ਕਿ ਸੱਚ-ਸੱਚ ਕਿਉਂ ਨਹੀਂ ਦੱਸਦੇ ਮੰਮੀ ਜੀ, ਇਹ ਤੁਹਾਡੇ ਲਾਲਚ ਦਾ ਨਤੀਜਾ ਹੈ। ਮੈਂ ਬਬੀਤਾ ਨੂੰ ਕਿਹਾ ਕਿ ਸਾਫ਼-ਸਾਫ਼ ਦੱਸ ਇਹ ਸਭ ਕਿਵੇਂ ਹੋਇਆ, ਜਿਸ ਤੇ ਬਬੀਤਾ ਨੇ ਕਿਹਾ ਕਿ ਮੈਨੂੰ ਕੀ ਪੁੱਛਦੇ ਹੋ, ਇਹਨਾਂ ਤੋਂ ਹੀ ਪੁੱਛ ਲਵੋ। ਜਦੋਂ ਵੀ ਘਰ ਵਿੱਚ ਕੁਝ ਬਣਾਓ ਤਾਂ ਇਹ ਆ ਜਾਂਦੀ ਹੈ ਆਪਣੀਆਂ ਲਾਲਾਂ ਸੁੱਟਣ। ਕਿੰਨੀ ਵਾਰ ਕਿਹਾ ਕਿ ਇਹ ਸਭ ਤੁਹਾਡੇ ਲਈ ਨਹੀਂ।
ਪਰ ਫਿਰ ਵੀ ਹਰ ਵਾਰ ਭੀਖ ਮੰਗਣ ਆ ਜਾਂਦੀ ਹੈ। ਇਹ ਸਭ ਇਸ ਲਈ ਅੱਜ ਇਸ ਦੀ ਸਜ਼ਾ ਦਿੱਤੀ ਹੈ। ਹੁਣ ਜਦੋਂ ਵੀ ਇੱਥੇ ਭੀਖ ਮੰਗਣ ਆਵੇਗੀ, ਉਦੋਂ ਹੀ ਉਹਨਾਂ ਨੂੰ ਇਹ ਜਲਨ ਯਾਦ ਆਵੇਗੀ। ਮੈਂ ਤਾਂ ਬਬੀਤਾ ਦੀਆਂ ਗੱਲਾਂ ਸੁਣ ਕੇ ਹੈਰਾਨ ਸੀ ਤੇ ਹੋਰ ਵੀ ਜ਼ਿਆਦਾ ਹੈਰਾਨ ਉਦੋਂ ਹੋਇਆ ਜਦੋਂ ਸੁਨੀਲ ਦੀਆਂ ਗੱਲਾਂ ਸੁਣੀਆਂ। ਪਤਾ ਹੈ ਹਰਮੇਲ ਉਸਨੇ ਕੀ ਕਿਹਾ? ਉਸਨੇ ਕਿਹਾ ਕਿ ਮੰਮੀ ਪਾਪਾ, ਹੁਣ ਤੁਹਾਡਾ ਜ਼ਿਆਦਾ ਹੀ ਹੋ ਰਿਹਾ ਹੈ। ਜੇਕਰ ਤੁਸੀਂ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਏ ਤਾਂ ਮੈਨੂੰ ਮਜਬੂਰਨ ਤੁਹਾਨੂੰ ਦੋਵਾਂ ਨੂੰ ਬਿਰਧ ਆਸ਼ਰਮ ਛੱਡ ਕੇ ਆਉਣਾ ਪਵੇਗਾ। ਤੇ ਬਬੀਤਾ, ਅੱਗੋਂ ਤੋਂ ਜੇਕਰ ਇਹ ਕਦੇ ਇੱਦਾਂ ਕਰਨ ਤਾਂ ਉਸੇ ਸਮੇਂ ਚਾਹੇ ਮੈਂ ਘਰ ਹੋਵਾਂ ਜਾਂ ਨਾ ਹੋਵਾਂ, ਧੱਕੇ ਮਾਰ ਕੇ ਇਹਨਾਂ ਨੂੰ ਘਰੋਂ ਕੱਢ ਦੇਵੀਂ। ਹਰਮੇਲ ਜੀ ਨੇ ਪੁੱਛਿਆ ਕਿ ਸੁਨੀਲ ਨੇ ਇੱਦਾਂ ਕਿਹਾ? ਤਾਂ ਤਨਵੀਰ ਜੀ ਕਹਿਣ ਲੱਗੇ ਕਿ ਇਹ ਸਭ ਤਾਂ ਕੁਝ ਵੀ ਨਹੀਂ, ਅਸੀਂ ਆਪਣੇ ਹੀ ਘਰ ਵਿੱਚ ਉਹ ਸਭ ਕੁਝ ਸਹਿ ਰਹੇ ਹਾਂ ਜੋ ਸ਼ਾਇਦ ਜਾਨਵਰ ਇੱਕ ਕਸਾਈ ਕੋਲ ਸਹਿੰਦਾ ਹੈ। ਬਸ ਫਰਕ ਸਿਰਫ ਇੰਨਾ ਹੈ ਸਾਡੇ ਅਤੇ ਉਹਨਾਂ ਜਾਨਵਰਾਂ ਵਿੱਚ, ਉਹ ਪਲ-ਪਲ ਮੌਤ ਦੇ ਡਰ ਵਿੱਚ ਜਿਉਂਦੇ ਆ ਤੇ ਅਸੀਂ ਪਲ-ਪਲ ਮਰ ਕੇ ਜਿਉਂ ਰਹੇ ਹਾਂ। ਪਰ ਕਦੇ-ਕਦੇ ਤਾਂ ਜੀਅ ਕਰਦਾ ਖੁਦਕੁਸ਼ੀ ਕਰ ਲਵਾਂ। ਤਾਂ ਹਰਮੇਲ ਜੀ ਨੇ ਕਿਹਾ ਕਿ ਤੂੰ ਕਦੇ ਪੁਲਿਸ ਦੇ ਕੋਲ ਕਿਉਂ ਨਹੀਂ ਗਿਆ? ਅਜਿਹੇ ਨੂੰਹ ਪੁੱਤ ਨੂੰ ਤਾਂ ਜੇਲ੍ਹ ਵਿੱਚ ਹੋਣਾ ਚਾਹੀਦਾ ਹੈ। ਤਨਵੀਰ ਨੇ ਕਿਹਾ ਕਿ ਇਹ ਗੱਲ ਤਾਂ ਤੂੰ ਸਹੀ ਕਹੀ ਆ ਯਾਰ, ਕਿਉਂਕਿ ਸ਼ਾਇਦ ਤੈਨੂੰ ਨਹੀਂ ਪਤਾ ਕਿ ਸੁਨੀਲ ਇਸ ਸ਼ਹਿਰ ਦਾ ਬਹੁਤ ਵੱਡਾ ਵਕੀਲ ਹੈ, ਤਾਂ ਹੀ ਤਾਂ ਇੰਨੀ ਚਲਾਕੀ ਨਾਲ ਸਾਰਾ ਕੁਝ ਖੇਡ ਗਿਆ। ਹਰਮੇਲ ਜੀ ਨੇ ਕਿਹਾ ਕਿ ਮੈਨੂੰ ਚੰਗੀ ਤਰ੍ਹਾਂ ਪਤਾ ਹੈ ਸੁਨੀਲ ਇੱਕ ਵਕੀਲ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਉਹ ਜੋ ਮਰਜ਼ੀ ਕਰੇਗਾ। ਉਸਨੇ ਬਸ ਕਾਨੂੰਨ ਪੜ੍ਹਿਆ ਹੈ, ਉਸਦਾ ਮਾਲਕ ਨਹੀਂ ਹੈ ਤੇ ਕਾਨੂੰਨ ਸਾਰਿਆਂ ਦੇ ਲਈ ਬਰਾਬਰ ਹੁੰਦਾ ਹੈ। ਹਰਮੇਲ ਜੀ ਦੇ ਇਹ ਕਹਿੰਦੇ ਹੀ ਤਨਵੀਰ ਜੀ ਅਚਾਨਕ ਕਹਿੰਦੇ ਹਨ ਕਿ ਠੀਕ ਆ, ਮੈਂ ਚੱਲਦਾ ਹਾਂ, ਤੂੰ ਪਲੀਜ਼ ਉਸ ਨੂੰ ਕੁਝ ਵੀ ਨਾ ਦੱਸੀਂ। ਤੇ ਉਹ ਉੱਥੇ ਮੌਜੂਦ ਭੀੜ ਦੇ ਅੱਗੇ ਵੀ ਹੱਥ ਜੋੜ ਕੇ ਕਹਿੰਦਾ ਹੈ, ਮੈਂ ਇੱਥੋਂ ਜੋ ਵੀ ਖਾਣਾ ਲਿਆ ਸੀ ਉਹ ਮੈਂ ਇੱਥੇ ਹੀ ਰੱਖ ਰੱਖ ਰਿਹਾ ਹਾਂ, ਕਿਰਪਾ ਕਰਕੇ ਤੁਸੀਂ ਮੇਰੇ ਘਰ ਨਾ ਦੱਸਿਓ। ਫਿਰ ਉਹ ਘਬਰਾਉਂਦੇ ਹੋਏ ਉੱਥੋਂ ਚਲੇ ਗਏ। ਹਰਮੇਲ ਸਿੰਘ ਜੀ ਵੀ ਉਸ ਦੇ ਨਾਲ ਗਏ ਤੇ ਉਸ ਦੇ ਬਾਗ ਵਿੱਚੋਂ ਕੁਝ ਸਬਜ਼ੀਆਂ ਤੇ ਫਲ ਲਿਆ ਕੇ ਉਹਨਾਂ ਨੂੰ ਦਿੱਤੇ। ਸੁਨੀਲ ਨੇ ਤਨਵੀਰ ਜੀ ਨੂੰ ਅੰਦਰ ਆਉਂਦੇ ਹੀ ਪੁੱਛਿਆ ਕਿ ਪਾਪਾ, ਕਿੱਥੋਂ ਆ ਰਹੇ ਹੋ ਅਤੇ ਤੁਸੀਂ ਕੀ ਲੁਕਾ ਰਹੇ ਹੋ ਮੇਰੇ ਤੋਂ? ਤਾਂ ਤਨਵੀਰ ਜੀ ਨੇ ਕਿਹਾ, ਕੁਝ ਨਹੀਂ, ਜਦੋਂ ਮੈਂ ਬਾਹਰ ਘੁੰਮ ਘੁਮਾ ਰਿਹਾ ਸੀ ਤਾਂ ਹਰਮੇਲ ਨੇ ਮੈਨੂੰ ਬੁਲਾ ਕੇ ਆਪਣੇ ਬਾਗ ਵਿੱਚੋਂ ਕੁਝ ਸਬਜ਼ੀਆਂ ਦਿੱਤੀਆਂ। ਤਾਂ ਸੁਨੀਲ ਕਹਿਣ ਲੱਗਿਆ ਕਿ ਹੁਣ ਤੁਸੀਂ ਲੋਕਾਂ ਤੋਂ ਭੀਖ ਮੰਗਣ ਵੀ ਲੱਗ ਪਏ, ਕੀ ਜਤਾਉਣਾ ਚਾਹੁੰਦੇ ਹੋ ਕਿ ਅਸੀਂ ਤੁਹਾਨੂੰ ਸਹੀ ਤਰੀਕੇ ਨਾਲ ਨਹੀਂ ਰੱਖ ਰਹੇ, ਇਸ ਲਈ ਤਾਂ ਇਹ ਸਭ ਕੁਝ ਲੈ ਆਏ ਹੋ। ਤਾਂ ਤਨਵੀਰ ਜੀ ਨੇ ਕਿਹਾ ਕਿ ਨਹੀਂ ਸੁਨੀਲ, ਇੱਦਾਂ ਨਹੀਂ ਹੈ, ਹਰਮੇਲ ਨੇ ਮੈਨੂੰ ਇਹ ਸਬਜ਼ੀਆਂ ਦਿੱਤੀਆਂ, ਤੂੰ ਚਾਹੇ ਜਾ ਕੇ ਉਸ ਨੂੰ ਪੁੱਛ ਸਕਦਾ ਹੈ। ਸੁਨੀਲ ਨੇ ਕਿਹਾ, ਤੁਸੀਂ ਚੱਲੋ ਅੰਦਰ, ਫਿਰ ਮੈਂ ਦੱਸਦਾ ਤੁਹਾਨੂੰ। ਉਸ ਦੇ ਬਾਅਦ ਸੁਨੀਲ ਤੇ ਤਨਵੀਰ ਜੀ ਅੰਦਰ ਜਾਂਦੇ ਆ ਤੇ ਜਿੱਥੇ ਤਨਵੀਰ ਦੀ ਪਤਨੀ ਸੁਰਜੀਤ ਕੌਰ ਜੀ ਨੂੰ ਉਹਨਾਂ ਦੀ ਨੂੰਹ ਬਬੀਤਾ ਮਾਰ ਰਹੀ ਸੀ। ਇਹ ਦੇਖ ਕੇ ਤਨਵੀਰ ਜੀ ਭੱਜ ਕੇ ਜਾ ਹੀ ਰਹੇ ਹੁੰਦੇ ਆ ਕਿ ਉਦੋਂ ਹੀ ਬਬੀਤਾ ਗੁੱਸੇ ਵਿੱਚ ਸੁਰਜੀਤ ਕੌਰ ਨੂੰ ਧੱਕਾ ਦੇ ਦਿੰਦੀ ਹੈ ਤੇ ਉਹਨਾਂ ਦਾ ਸਿਰ ਕੰਧ ਨਾਲ ਜਾ ਵੱਜਦਾ ਹੈ ਤੇ ਉਹ ਤੁਰੰਤ ਹੀ ਮਰ ਜਾਂਦੀ ਹੈ। ਧੱਕਾ ਇੰਨੀ ਜ਼ੋਰ ਦਾ ਹੁੰਦਾ ਹੈ ਕਿ ਇਹ ਸਭ ਕੁਝ ਇੰਨੀ ਜਲਦੀ ਹੋਇਆ ਤੇ ਕਿਸੇ ਨੂੰ ਕੋਈ ਮੌਕਾ ਹੀ ਨਹੀਂ ਮਿਲਿਆ ਤਨਵੀਰ ਜੀ ਸੁਰਜੀਤ ਕੌਰ ਜੀ ਨੂੰ ਉਠਾਉਣ ਦੀ ਨਾਕਾਮ ਕੋਸ਼ਿਸ਼ ਕਰਨ ਲੱਗੇ ਤੇ ਇੱਧਰ ਸੁਨੀਲ ਬਬੀਤਾ ਨੂੰ ਕਹਿੰਦਾ ਹੈ ਕਿ ਇਹ ਕੀ ਬਬੀਤਾ, ਤੈਨੂੰ ਕਿੰਨੀ ਵਾਰ ਕਿਹਾ ਕਿ ਤੂੰ ਆਪਣੇ ਗੁੱਸੇ ਨੂੰ ਥੋੜ੍ਹਾ ਕੰਟਰੋਲ ਵਿੱਚ ਰੱਖਿਆ ਕਰ। ਮਾਰ ਤਾਂ ਰਹੀ ਸੀ, ਫਿਰ ਧੱਕਾ ਦੇਣ ਦੀ ਕੀ ਲੋੜ ਸੀ? ਫਿਰ ਉਹ ਕਹਿਣ ਲੱਗੀ ਕਿ ਇਸ ਬੁੱਢੀ ਦੀ ਹਰਕਤ ਹੀ ਅਜਿਹੀ ਹੁੰਦੀ ਹੈ ਕਿ ਗੁੱਸਾ ਨਹੀਂ ਦਬਾਇਆ ਜਾਂਦਾ, ਤਾਂ ਇਸ ਵਿੱਚ ਮੈਂ ਕੀ ਕਰਾਂ? ਹਮੇਸ਼ਾ ਹੀ ਮੇਰੀ ਗੱਲ ਦਾ ਉਲਟਾ ਹੀ ਕਰਦੀ ਹੈ, ਇਸ ਲਈ ਗੁੱਸਾ ਆ ਗਿਆ। ਮੈਂ ਇੱਕ ਵਕੀਲ ਦੀ ਪਤਨੀ ਆ, ਮੈਨੂੰ ਕਿਸ ਗੱਲ ਦਾ ਡਰ? ਮੇਰਾ ਪਤੀ ਹੈ ਮੈਨੂੰ ਮੇਰੇ ਗੁੱਸੇ ਤੋਂ ਬਚਾਉਣ ਲਈ। ਤਾਂ ਸੁਨੀਲ ਨੇ ਕਿਹਾ, ਹਾਂ ਹਾਂ ਠੀਕ ਆ, ਮੈਂ ਇਸ ਨੂੰ ਐਕਸੀਡੈਂਟ ਦੱਸ ਦੇਵਾਂਗਾ, ਤੂੰ ਚਿੰਤਾ ਨਾ ਕਰ। ਸੁਨੀਲ ਨੇ ਕਿਹਾ, ਚਲੋ ਇਸ ਬਹਾਨੇ ਸਹੀ ਇੱਕ ਨੂੰ ਤਾਂ ਟਿਕਾਣੇ ਲਾਇਆ। ਇੱਧਰ ਤਨਵੀਰ ਜੀ ਸੁਰਜੀਤ ਕੌਰ ਜੀ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਮਰਦਾ ਦੇਖ ਕੇ ਬਿਲਕੁਲ ਹੀ ਖਾਮੋਸ਼ ਹੋ ਗਏ। ਉਹਨਾਂ ਦੀ ਖਾਮੋਸ਼ੀ ਦਾ ਫਾਇਦਾ ਚੁੱਕ ਕੇ ਸੁਨੀਲ ਤੇ ਬਬੀਤਾ ਨੇ ਪੂਰਾ ਮਾਮਲਾ ਆਪਣੇ ਹੱਕ ਵਿੱਚ ਲੈ ਲਿਆ। ਤਨਵੀਰ ਜੀ ਇੱਕ ਪੱਥਰ ਦੀ ਮੂਰਤੀ ਦੀ ਤਰ੍ਹਾਂ ਇੱਕ ਕੋਨੇ ਵਿੱਚ ਬੈਠੇ ਸੀ। ਘਰ ਵਿੱਚ ਲੋਕਾਂ ਦਾ ਆਉਣਾ ਜਾਣਾ ਸੀ। ਸੁਰਜੀਤ ਕੌਰ ਜੀ ਅਚਾਨਕ ਮੌਤ ਤੇ ਸਾਰੇ ਆਪਣਾ ਸ਼ੋਕ ਜਤਾਉਣ ਆ ਰਹੇ ਸੀ, ਪਰ ਤਨਵੀਰ ਜੀ ਨੂੰ ਕੋਈ ਮਤਲਬ ਨਹੀਂ ਸੀ ਇਹਨਾਂ ਸਾਰਿਆਂ ਨਾਲ। ਉਹ ਤਾਂ ਬਸ ਉਸ ਸਬਜ਼ੀ ਦੇ ਥੈਲੇ ਨੂੰ ਹੀ ਦੇਖ ਰਹੇ ਸੀ ਜੋ ਉਹ ਹਰਮੇਲ ਜੀ ਦੇ ਘਰੋਂ ਆਪਣੀ ਪਤਨੀ ਸੁਰਜੀਤ ਕੌਰ ਜੀ ਦੇ ਲਈ ਲਿਆਏ ਸੀ, ਉਸ ਨੂੰ ਖਵਾਉਣ ਦੇ ਲਈ। ਪਰ ਉਹਨਾਂ ਨੂੰ ਕਿੱਥੇ ਪਤਾ ਸੀ ਕਿ ਉਸ ਤੋਂ ਪਹਿਲਾਂ ਹੀ ਇਹ ਸਭ ਹੋ ਜਾਵੇਗਾ। ਤਨਵੀਰ ਜੀ ਇੱਕ ਕਿਨਾਰੇ ਬੈਠੇ ਹੀ ਸੀ ਕਿ ਉਦੋਂ ਹੀ ਹਰਮੇਲ ਜੀ ਉਹਨਾਂ ਦੇ ਮੋਢੇ ਤੇ ਹੱਥ ਰੱਖ ਕੇ ਕਹਿੰਦੇ ਹਨ ਕਿ ਤਨਵੀਰ, ਤੂੰ ਹੁਣ ਵੀ ਖਾਮੋਸ਼ ਰਹੇਂਗਾ? ਅੱਜ ਤੇਰੀ ਚੁੱਪ ਨੇ ਹੀ ਭਾਬੀ ਦੀ ਜਾਨ ਲੈ ਲਈ। ਤਨਵੀਰ ਜੀ ਉਹਨਾਂ ਨੂੰ ਹੈਰਾਨੀ ਨਾਲ ਦੇਖਣ ਲੱਗੇ ਅਤੇ ਉਹਨਾਂ ਨੇ ਕਿਹਾ, ਹਾਂ ਯਾਰ, ਤੂੰ ਕੱਲ੍ਹ ਆਪਣੀ ਕਹਾਣੀ ਦੱਸੀ ਸੀ ਪਰ ਮੇਰੀ ਨਹੀਂ ਸੁਣੀ। ਮੇਰੀ ਕੁੜੀ ਗਗਨ ਵੀ ਇੱਕ ਵਕੀਲ ਆ। ਜਦੋਂ ਤੂੰ ਇਹ ਕਿਹਾ ਕਿ ਸੁਨੀਲ ਆਪਣੇ ਕਾਨੂੰਨ ਪੜ੍ਹਨ ਦਾ ਫਾਇਦਾ ਉਠਾ ਰਿਹਾ ਹੈ, ਮੈਂ ਉਦੋਂ ਹੀ ਸਮਝ ਗਿਆ ਸੀ ਕਿ ਤੂੰ ਉਸ ਦੇ ਅੱਗੇ ਕਦੇ ਵੀ ਆਪਣੀ ਜ਼ੁਬਾਨ ਨਹੀਂ ਖੋਲ੍ਹੇਂਗਾ ਤੇ ਸਾਰੀ ਉਮਰ ਐਦਾਂ ਹੀ ਰਹਿ ਜਾਵੇਂਗਾ। ਇਸ ਲਈ ਮੈਂ ਤੈਨੂੰ ਸਬਜ਼ੀ ਦਿੱਤੀ ਸੀ ਤੇ ਉਸ ਦੇ ਉਸ ਸਮੇਂ ਤੇਰੇ ਥੈਲੇ ਦੇ ਵਿੱਚ ਕੈਮਰਾ ਲਾਇਆ ਸੀ ਤਾਂ ਜੋ ਕੋਈ ਸਬੂਤ ਮਿਲ ਜਾਵੇ, ਪਰ ਮੈਨੂੰ ਕੀ ਪਤਾ ਸੀ, ਕਿੱਥੇ ਪਤਾ ਸੀ ਕਿ ਇੰਨਾ ਵੱਡਾ ਹਾਦਸਾ ਇਸ ਵਿੱਚ ਸਾਹਮਣੇ ਆਉਣ ਵਾਲਾ ਹੈ। ਤਾਂ ਤਨਵੀਰ ਜੀ ਨੇ ਕਿਹਾ ਕਿ ਕੈਮਰਾ? ਫਿਰ ਹਰਮੇਲ ਜੀ ਉਸ ਥੈਲੇ ਨੂੰ ਚੁੱਕ ਕੇ ਆਪਣੇ ਕੋਲ ਲੈ ਆਏ। ਤਨਵੀਰ ਜੀ ਦੀ ਮਦਦ ਨਾਲ ਉਸ ਵਿੱਚੋਂ ਕੈਮਰਾ ਕੱਢ ਕੇ ਹਰਮੇਲ ਜੀ ਆਪਣੇ ਮੋਬਾਈਲ ਤੇ ਚਲਾਉਂਦੇ ਹਨ ਤੇ ਉਸ ਵਿੱਚ ਪੂਰਾ ਹਾਦਸਾ ਕੈਦ ਸੀ। ਹਰਮੇਲ ਜੀ ਕਹਿਣ ਲੱਗੇ, ਦੇਖ ਤਨਵੀਰ, ਹੁਣ ਤੇਰੇ ਕੋਲ ਦੋ ਰਸਤੇ ਆ, ਜਾਂ ਤਾਂ ਤੂੰ ਭਾਬੀ ਜੀ ਦੇ ਨਾਲ ਜੋ ਹੋਇਆ ਉਸ ਨੂੰ ਭੁੱਲ ਜਾ, ਜਾਂ ਫਿਰ ਦਿਖਾ ਦੇ ਪੂਰੀ ਦੁਨੀਆ ਨੂੰ ਕਿ ਪਿਓ ਤੋਂ ਪੁੱਤ ਹੈ ਤੇ ਪੁੱਤ ਤੋਂ ਪਿਓ ਨਹੀਂ। ਮੈਂ ਇਹ ਕੈਮਰਾ ਲੈ ਜਾਂਦਾ ਹਾਂ, ਜੇਕਰ ਤੂੰ ਸ਼ਾਮ ਤੱਕ ਮੇਰੇ ਕੋਲ ਨਾ ਆਇਆ ਤਾਂ ਮੈਂ ਇਸ ਰਿਕਾਰਡਿੰਗ ਨੂੰ ਡਿਲੀਟ ਕਰ ਦੇਵਾਂਗਾ ਤੇ ਸਮਝ ਜਾਵਾਂਗਾ ਕਿ ਤੂੰ ਆਪਣੇ ਪੁੱਤ ਦੀ ਗੁਲਾਮੀ ਸਵੀਕਾਰ ਕਰ ਲਈ, ਤੇ ਜੇਕਰ ਤੂੰ ਆ ਗਿਆ ਤਾਂ ਫਿਰ ਦੁਨੀਆ ਦਾ ਕੋਈ ਵੀ ਕਾਨੂੰਨ ਤੇਰੇ ਤੋਂ ਤੇਰੇ ਪੁੱਤ ਨੂੰ ਨਹੀਂ ਬਚਾ ਸਕਦਾ। ਹਰਮੇਲ ਜੀ ਨੇ ਇੰਨਾ ਕਿਹਾ ਤੇ ਉੱਥੋਂ ਚਲੇ ਗਏ। ਇੱਧਰ ਸੁਨੀਲ ਆਉਂਦੇ ਜਾਂਦੇ ਹਰ ਇੱਕ ਨੂੰ ਰੋਕ ਰੋਕ ਕੇ ਆਪਣੀ ਮਾਂ ਦੀ ਮੌਤ ਦਾ ਅਫਸੋਸ ਦਿਖਾ ਰਿਹਾ ਸੀ।
ਤੇ ਉਦੋਂ ਹੀ ਤਨਵੀਰ ਜੀ ਉੱਠ ਕੇ ਕਿਤੇ ਚਲੇ ਜਾਂਦੇ ਹਨ। ਉਹਦੀ ਨੂੰਹ ਬਬੀਤਾ ਨੂੰ ਲੱਗਿਆ ਕਿ ਇਹ ਮਾਂ ਦੀ ਮੌਤ ਦੇ ਸਦਮੇ ਵਿੱਚ ਹਨ, ਆਪੇ ਆ ਜਾਣਗੇ ਥੋੜ੍ਹੇ ਸਮੇਂ ਤੱਕ। ਤੇ ਇੱਦਾਂ ਹੀ ਹੋਇਆ, ਉਹ ਥੋੜ੍ਹੇ ਸਮੇਂ ਬਾਅਦ ਵਾਪਸ ਆਏ ਤੇ ਆਉਣ ਸਾਰ ਹੀ ਬਬੀਤਾ ਨੇ ਪੁੱਛਿਆ ਕਿ ਕੀ ਹੋਇਆ ਪਾਪਾ ਜੀ, ਕਿੱਥੇ ਗਏ ਸੀ? ਹੁਣ ਮੰਮੀ ਤਾਂ ਨਹੀਂ ਰਹੇ ਤੇ ਉਹਨਾਂ ਦੇ ਹਿੱਸੇ ਦਾ ਕੰਮ ਵੀ ਤੁਹਾਨੂੰ ਕਰਨਾ ਪਵੇਗਾ। ਜਾਓ, ਜਾ ਕੇ ਰਸੋਈ 'ਚ ਕੁਝ ਭਾਂਡੇ ਪਏ ਆ, ਉਹਨਾਂ ਨੂੰ ਧੋ ਦਵੋ। ਮੈਂ ਇੱਥੇ ਧੋਣ ਹੀ ਤਾਂ ਆਇਆ ਹਾਂ, ਪਰ ਭਾਂਡੇ ਨਹੀਂ। ਇਹ ਕਹਿ ਕੇ ਤਨਵੀਰ ਜੀ ਨੇ ਇੱਕ ਥੱਪੜ ਸੁਨੀਲ ਤੇ ਬਬੀਤਾ ਦੇ ਮੂੰਹ ਤੇ ਜੜ ਦਿੱਤਾ। ਸੁਨੀਲ ਨੇ ਕਿਹਾ, ਤੁਹਾਡੀ ਇੰਨੀ ਹਿੰਮਤ, ਲੱਗਦਾ ਤੁਹਾਨੂੰ ਵੀ ਮਾਂ ਦੇ ਕੋਲ ਭੇਜਣਾ ਹੀ ਪਵੇਗਾ। ਇੰਨੇ ਵਿੱਚ ਹੀ ਪਿੱਛੋਂ ਹਰਮੇਲ ਜੀ ਤੇ ਪੁਲਿਸ ਅੰਦਰ ਆ ਜਾਂਦੀ ਹੈ। ਉਦੋਂ ਹੀ ਹਰਮੇਲ ਜੀ ਕਹਿੰਦੇ ਆ ਕਿ ਰੁਕ ਜਾ ਸੁਨੀਲ, ਨਹੀਂ ਤਾਂ ਅੰਜਾਮ ਬਹੁਤ ਬੁਰਾ ਹੋਵੇਗਾ। ਸੁਨੀਲ ਨੇ ਕਿਹਾ, ਪੁਲਿਸ? ਕੀ ਮਜ਼ਾਕ ਆ ਪਾਪਾ, ਤੁਸੀਂ ਆਪਣੇ ਦੋਸਤ ਨੂੰ ਦੱਸਿਆ ਨਹੀਂ ਕਿ ਪੁਲਿਸ ਮੇਰੀ ਜੇਬ 'ਚ ਰਹਿੰਦੀ ਆ। ਇਸ ਗਲਤਫਹਿਮੀ ਵਿੱਚ ਨਾ ਰਹੀਂ ਸੁਨੀਲ ਸ਼ਰਮਾ ਜੀ। ਇਹ ਕਹਿੰਦੇ ਹੋਏ ਹਰਮੇਲ ਜੀ ਦੀ ਕੁੜੀ ਗਗਨ ਵੀ ਅੰਦਰ ਆਉਂਦੀ ਹੈ। ਕਹਿੰਦੀ ਹੈ, ਹੁਣ ਤੈਨੂੰ ਤੇ ਤੇਰੀ ਪਤਨੀ ਨੂੰ ਕਾਨੂੰਨ ਦੀ ਤਾਕਤ ਦਾ ਪਤਾ ਲੱਗੇਗਾ ਤੇ ਉਹ ਤੈਨੂੰ ਮੈਂ ਦੱਸਾਂਗੀ। ਸੁਨੀਲ ਨੇ ਕਿਹਾ, ਕੌਣ ਆ ਤੂੰ? ਤੇ ਤੈਨੂੰ ਸ਼ਾਇਦ ਇਹ ਨਹੀਂ ਪਤਾ ਕਿ ਮੈਂ ਕੌਣ ਆ। ਕਾਨੂੰਨ ਦਾ ਡਰ ਕਿਸੇ ਹੋਰ ਨੂੰ ਦਿਖਾਵੀਂ, ਜਾ ਕੇ ਇੱਕ ਵਾਰ ਮੇਰੇ ਬਾਰੇ ਚੰਗੀ ਤਰ੍ਹਾਂ ਪਤਾ ਕਰਕੇ ਆ, ਫੇਰ ਆਵੀਂ ਮੇਰੇ ਨਾਲ ਗੱਲ ਕਰਨ ਲਈ। ਇਸ ਗੱਲ ਤੇ ਗਗਨ ਹੱਸਦੀ ਹੋਈ ਕਹਿੰਦੀ ਹੈ, ਮੈਂ ਤਾਂ ਜਾਣ ਲਿਆ ਕਿ ਤੂੰ ਕੌਣ ਆ, ਪਰ ਸ਼ਾਇਦ ਤੁਸੀਂ ਗਗਨ ਧਾਲੀਵਾਲ ਦਾ ਨਾਮ ਨਹੀਂ ਸੁਣਿਆ ਹੋਣਾ। ਸੁਨੀਲ ਨੇ ਕਿਹਾ, ਗਗਨ ਧਾਲੀਵਾਲ? ਉਹੀ ਜਿਸ ਦਾ ਡੰਕਾ ਇੱਥੇ ਭਾਰਤ ਵਿੱਚ ਹੀ ਨਹੀਂ ਵਿਦੇਸ਼ਾਂ ਵਿੱਚ ਵੀ ਵੱਜਦਾ ਹੈ। ਜਾ ਜਾ ਉੱਲੂ ਕਿਸੇ ਹੋਰ ਨੂੰ ਬਣਾਵੀਂ, ਉਹ ਇੱਥੇ ਰਹੇ ਮੇਰੇ ਗੁਆਂਢ ਵਿੱਚ ਤੇ ਮੈਨੂੰ ਉਸ ਦੀ ਖਬਰ ਵੀ ਨਾ ਹੋਵੇ, ਐਦਾਂ ਤਾਂ ਹੋ ਹੀ ਨਹੀਂ ਸਕਦਾ। ਅੱਛਾ, ਤੇ ਮੈਂ ਹੁਣ ਸਮਝਿਆ, ਸ਼ਾਇਦ ਤੂੰ ਉਸ ਦੇ ਘਰ ਦੀ ਨੌਕਰਾਣੀ ਹੈ। ਕੀ ਹੋ ਸਕਦਾ ਹੈ ਤੇ ਕੀ ਨਹੀਂ ਹੋ ਸਕਦਾ, ਇਹ ਫੈਸਲਾ ਬਾਅਦ ਵਿੱਚ ਕਰਾਂਗੇ। ਪਹਿਲਾਂ ਤਾਂ ਜੇਲ੍ਹ ਜਾਣ ਦੀ ਤਿਆਰੀ ਕਰੋ ਆਪਣੀ ਮਾਂ ਨੂੰ ਮਾਰਨ ਦੇ ਜੁਰਮ ਵਿੱਚ, ਤੇ ਉਸ ਦਾ ਪੂਰਾ ਵੀਡੀਓ ਮੇਰੇ ਕੋਲ ਆ, ਤੇ ਮੇਰੇ ਤੋਂ ਬਚਣ ਦੇ ਬਾਰੇ ਤਾਂ ਭੁੱਲ ਹੀ ਜਾਓ। ਜੋ ਵੀ ਕਹਿਣਾ ਹੈ ਹੁਣ ਉਹ ਅਦਾਲਤ ਵਿੱਚ ਹੀ ਕਿਹੋ, ਤਾਂ ਉਦੋਂ ਹੀ ਸ਼ਾਇਦ ਤੁਹਾਨੂੰ ਮੇਰੀ ਪਹਿਚਾਣ ਵੀ ਚੰਗੀ ਤਰ੍ਹਾਂ ਮਿਲ ਜਾਵੇ। ਇਹ ਕਹਿ ਕੇ ਗਗਨ ਪੁਲਿਸ ਵੱਲ ਇਸ਼ਾਰਾ ਕਰਦੀ ਹੈ। ਉਸ ਦੇ ਇਸ਼ਾਰੇ ਨਾਲ ਪੁਲਿਸ ਸੁਨੀਲ ਤੇ ਬਬੀਤਾ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਪੁਲਿਸ ਜਦੋਂ ਦੋਵਾਂ ਨੂੰ ਫੜ ਕੇ ਲੈ ਜਾ ਰਹੀ ਸੀ ਤਾਂ ਤਨਵੀਰ ਜੀ ਉਹਨਾਂ ਨੂੰ ਰੋ ਰੋ ਕੇ ਇੱਕ ਇੱਕ ਥੱਪੜ ਦੋਵਾਂ ਨੂੰ ਮਾਰਦੇ ਆ ਤੇ ਕਹਿੰਦੇ ਆ ਕਿ ਕਾਸ਼ ਇਹ ਕਦਮ ਮੈਂ ਪਹਿਲਾਂ ਹੀ ਚੁੱਕ ਲਿਆ ਹੁੰਦਾ ਤਾਂ ਸ਼ਾਇਦ ਤੇਰੀ ਮਾਂ ਜਿਉਂਦੀ ਹੁੰਦੀ। ਸੁਨੀਲ ਨੇ ਕਿਹਾ, ਪਰ ਹੁਣ ਤੁਸੀਂ ਇਹ ਸੋਚੋ ਕਿ ਜਦੋਂ ਮੈਂ ਬਾਹਰ ਆਵਾਂਗਾ ਤੁਹਾਡੀ ਕੀ ਹਾਲਤ ਕਰਾਂਗਾ। ਸੁਨੀਲ ਦੇ ਅਜਿਹਾ ਕਹਿੰਦਿਆਂ ਗਗਨ ਨੇ ਕਿਹਾ, ਅਫਸੋਸ ਕਿ ਇੱਦਾਂ ਕਦੋਂ ਮੁਮਕਿਨ ਹੋਵੇਗਾ, ਕਿਉਂਕਿ ਹੁਣ ਤੁਹਾਡੇ ਖਿਲਾਫ ਮੈਂ ਖੜ੍ਹੀ ਹਾਂ ਮਿਸਟਰ ਸੁਨੀਲ ਸ਼ਰਮਾ। ਉਦੋਂ ਹੀ ਸੁਨੀਲ ਤਨਵੀਰ ਜੀ ਦੇ ਪੈਰਾਂ ਵਿੱਚ ਡਿੱਗ ਕੇ ਗਿੜਗਿੜਾਉਂਦੇ ਹੋਏ ਮਾਫੀ ਮੰਗਣ ਲੱਗਿਆ ਕਿ ਪਾਪਾ ਜੀ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਅੱਗੇ ਤੋਂ ਐਦਾਂ ਨਹੀਂ ਹੁੰਦਾ। ਪਰ ਜੋ ਹੋ ਗਿਆ ਉਸ ਨੂੰ ਝੂਠਾ ਵੀ ਨਹੀਂ ਕਿਹਾ ਜਾ ਸਕਦਾ ਸੀ। ਪੁਲਿਸ ਉਹਨਾਂ ਦੋਵਾਂ ਨੂੰ ਜ਼ਬਰਦਸਤੀ ਫੜ ਕੇ ਲੈ ਜਾਂਦੀ ਹੈ। ਜੇਕਰ ਤੁਸੀਂ ਅੱਜ ਕਿਸੇ ਦੇ ਨਾਲ ਗਲਤ ਕਰੋਗੇ ਤਾਂ ਕਦੇ ਨਾ ਕਦੇ ਤੁਹਾਡੇ ਨਾਲ ਜ਼ਰੂਰ ਬੁਰਾ ਹੋਵੇਗਾ। ਇਸ ਪ੍ਰਕਾਰ ਹੀ ਜੇਕਰ ਤੁਸੀਂ ਕਿਸੇ ਦੇ ਨਾਲ ਵਧੀਆ ਕੀਤਾ ਤਾਂ ਤੁਹਾਡੇ ਨਾਲ ਜ਼ਰੂਰ ਵਧੀਆ ਹੋਵੇਗਾ। ਇਸ ਲਈ ਚੰਗੇ ਕਰਮ ਕਰਦੇ ਰਹੋ, ਫਲ ਦੇਣ ਵਾਲਾ ਰੱਬ ਆਪ ਹੈ। ਸੋ ਦੋਸਤੋ, ਤਨਵੀਰ ਜੀ ਨੇ ਆਪਣੇ ਬੇਟੇ ਤੇ ਨੂੰਹ ਨਾਲ ਸਹੀ ਕੀਤਾ ਜਾਂ ਗਲਤ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਅਤੇ ਇਹ ਸੀ ਸਾਡੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਕਹਾਣੀ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।